ਖਾਣਾ ਕੀ ਆ ਤੁਸੀਂ? ਕਹਿੰਦੀਆਂ ਪੈਸੇ ਚਾਹੀਦੇ, ਕੋ ਖਾਣਾ ਆ ਇਹ। ਮੈਂ ਖਿਲਾ ਦਿੰਦਾ।
ਭੀਮ ਵਾਲੇ ਤਾਂ ਗਿਆ ਉਹਨੇ।
ਚਲੋ ਹੈਂ ਖਿਲਾ ਦੇ। ਆ ਜਾ। ਮੈਂ ਕਿਹਾ ਭੈਣਾਂ ਮੇਰੀਆਂ ਸਾਰੀਆਂ ਖਿਲਾ ਦਿੰਦਾ। ਕੀ ਖਾਣਾ ਪੁੱਛ ਲੈ ਇਹਨੂੰ, ਪੁੱਛ ਲਓ, ਪੁੱਛ ਲੈ ਇਹਨੂੰ ਕੀ ਖਾਣਾ, ਪੁੱਛ ਲਓ। ਇਹਨਾਂ ਦੇ ਕਿੰਨੇ? ਚਾਰ ਬਰ ਚਾਰ ਬਰਗਰ ਹੋ ਗਏ। ਤੁਹਾਡਾ ਕੀ ਆ? ਪਨੀਰ। ਬਰਗਰ ਨਹੀਂ ਖਾਂਦੇ? ਚੰਗਾ ਨਾ, ਕਹਿੰਦੇ ਮੈਨੂੰ ਬਰਗਰ ਚੰਗਾ ਨੀ ਲੱਗਦਾ। ਪਨੀਰ ਕਿੰਨੇ? ਚਾਰ। ਤੇ ਪਨੀਰ ਵਾਲੇ ਪਕੌੜੇ ਕਿੰਨੇ ਖਾਣੇ? ਚਾਰ ਬਰਗਰ ਇਹਨਾਂ ਨੂੰ ਫੜਾ ਦੇ ਬਾਅਦ ਚ। ਲੈ ਤੇ ਪਕੌੜੇ ਤੇਰੇ ਪਨੀਰ ਵਾਲੇ ਪਕੌੜੇ ਹੋ ਗਏ, ਇਹਨਾਂ ਦੇ ਬਰਗਰ ਹੋ ਗਏ। ਖਾ ਲਈ ਹੁਣ। ਚੰਗਾ। ਉਹ ਭਰਾਵਾ ਕਹਿੰਦੀ ਮੈਂ ਪਨੀਰ ਵਾਲੇ ਪਕੌੜੇ ਕਹਿੰਦੀ ਲਾਈਕ ਕਰਦੀ ਆ, ਬਰਗਰ ਨਹੀਂ ਲਾਈਕ ਕਰਦੀ। ਮੈਂ ਕਹਿੰਦਾ ਦੱਸ, ਹੱਦ ਹੋ ਗਈ। ਚਲੋ ਅਸੀਂ ਤੁਰ ਕੇ ਚੱਲੇ ਮਣਾ ਬਾਜ਼ਾਰ ਚ, ਨਾਲੇ ਕੋਲ ਲੈਣਾ ਸਮਾਨ ਜਿਹਾ, ਉਹ ਲੈ ਲੈਣੇ ਆ। ਦੋ ਕੁ ਕੰਮ ਆ, ਉਹ ਕਰ ਲਈਏ। ਤੈਨੂੰ ਵੀ ਤੈਂ ਵੀ ਲਾ ਲਈ ਕੋਟੀ, ਗਰਮੀ ਲੱਗਣ ਲੱਗ ਪਈ ਆ ਨਾ। ਗੱਡੀ ਦਾ ਤੱਕ
मीटर तो भैया की साफ ही है पूरी, यहाँ बेशक गंदी हो गई, एक बार डेमो।
ਟਾਕੀ ਕਰਾਉਣ ਆਏ ਬਾਬੇ, ਸ਼ੀਸ਼ਾ ਚੜਦਾ ਨਹੀਂ, ਲੋਕ ਸੀਗਾ ਖਰਾਬ। ਤੇ ਹੁਸ਼ਿਆਰਪੁਰ ਆਇਆ ਭਰਾ ਆਪਣੇ ਇੱਥੇ, ਵਧੀਆ ਬੰਟੀ ਮੁੰਡਾ ਕਰ ਦਿੰਦੇ। ਉਹਨੇ ਮੋਟਰ ਹੀ ਪਾਤੀ ਆ ਨਵੀਂ ਆਹ ਵਾਲੀ। ਤੇ ਹਜੇ ਗੇਅਰ ਬਾਕਸ ਦਾ ਕੰਮ ਕਰਾਉਣਾ, ਉਹ ਬਾਅਦ ਚ ਕਰਾਉਣਾ। ਹੁਣ ਦੱਸ।
ये देखो
ਇਹ ਭਰਾ ਆਇਆ, ਕਹਿੰਦਾ ਐ ਚਿੱਟਾ ਹੋ ਜਾਊਗਾ।
हेलो,
ਚੱਲ ਉਹ ਬੱਲੇ, ਉਹ ਦੇਖੋ ਛੱਤ ਵੀ ਐਨ, ਉਹ ਉਹਨੂੰ ਇੰਨੀ ਡੱਬਾ ਇਹਨੇ ਸਾਫ਼ ਕੀਤਾ ਆਹ ਕਹਿੰਦੇ ਛੱਤ ਵੀ ਐਨ ਚਿੱਟੀ ਹੋ ਜਾਊਗੀ। ਮੈਂ ਕਿਹਾ ਦੇਖ ਲੈਂਦੇ। ਇਹ ਕਿੱਦਾਂ ਸਾਲਾ? ਇਹ ਕੀ ਇਹ ਕੀ ਚੀਜ਼ ਹੁੰਦੀ ਭਾਜੀ?
ये गंदगी हो, लिक्विड होता है बस, डस्ट रिमूवर।
ਲਿਕੜ ਆ ਨਾ, ਕਿਹੜਾ ਹੈ ਦਿਖਾਇਓ।
यही है क्या ना आंदी है बीस लीटर दी।
ਆ ਆਇਆ ਬਾਬੇ ਲਿਕੜ। ਇਹਨਾਂ ਤੋਂ ਭਰਾ ਦੀ ਤੇ ਵੀਡੀਓ ਚੱਲ ਕੀ ਬਣਾਉਣੀ ਹੈ। ਆ ਆਇਆ ਮੁੰਡਾ ਆਪਣੇ ਵਰਗਾ ਹੀ ਇਹ। ਜਲ ਐਨ ਅੰਦਰੋਂ ਦੇਖ ਕੇ ਤਾਂ ਸਾਫ਼ ਹੋਈ ਬਾਬਾ।
ਹਾਂ,
ਚੈੱਕ ਕਰੀ ਅੰਦਰੋਂ ਜਿੱਥੇ ਜਿੱਥੇ ਇਹਨੇ ਲਾਈ ਹੈ। ਕਹਿੰਦਾ ਟੈਸਟ ਕੀਤਾ ਇਹਨੇ।
ये देखो बड़े भैया,
ਆਹ ਛੱਤ ਦੇਖ ਉੱਪਰੋਂ, ਇੱਧਰ ਵੀ ਦੇਖ, ਥੱਲੇ ਖੁੰਝੇ ਵੀ ਦੇਖ
और ये देखो बड़े भैया, ये साइड इधर इधर ये
ਨਵੀਂ ਕੱਢ ਦਿੱਤੀ।
ਹਨਾ।
ਹੂੰ,
ਜਾਂ ਤਾਂ ਇਦਾਂ ਫੇਰ ਸਾਰੀ।
थोड़ा टाइम लगता है, आप इसे फुहारे में डाल लो।
ਸਪਰੇਅ ਨਾ ਸਹੀ ਰਹਿਣਾ।
ये देखो भैया इधर आओ, जैसे अभी ये फॉर्म से किया तो टाइम लगा, आप भैया बस ऐसे स्प्रे करके
ਹਾਂ ਹਾਂ ਹਾਂ
और बस ऐसे भैया साफ कपड़ा मार दो।
ਹੈਂ,
ये लो।
ਇਹ ਤੋਂ ਗੱਡੀ ਦੇਣੀ ਆ, ਉੱਥੇ ਖੜ ਕੇ ਉੱਥੇ ਹੀ ਕਰਾ ਲਈਏ ਆਪ।
बस भैया फॉर्म लगाओ कपड़ा आधी छत में तो भैया ये रूफ।
ਇਹ ਇਦਾਂ ਤਾਂ ਨਹੀਂ ਕਿ ਉੱਪਰ ਬਾਅਦ ਚ ਫੇਕ ਵਾਲੀ ਹੋ ਜਾਊਗੀ?
नहीं नहीं, ये गंदगी भैया निकल जाती है ये। ये लो भैया आ जाओ इधर।
ਦੇਖੀ ਕਿੰਨੇ ਦਾ ਇਹ?
तीन सौ का दो बॉटल है, एक बॉटल वन सिक्सटी का। और भैया ये पीछे स्क्रैच लग रहे हैं, ये भी हट जाएंगे। ये वाले हाँ हाँ
ਉਹ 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 ਸਕਰੈਚ ਹਟ ਜੂ। ਆ ਦੇਖੀ ਤਾਂ, ਆਹ ਵਾਲਾ ਆਹ ਵਾਲਾ ਸਕਰੈਚ ਹਟ ਜੂਗਾ।
ਉਹ ਪੇਂਟ ਪਿਆ ਹੁੰਦਾ।
ਆਹ ਵਾਲਾ ਦੇਖੀ ਤਾਂ,
देख रहा हूँ भैया।
ਉਹਦਾ ਟਾਇਰ ਟੂਰ ਲੱਗੇ ਤੇ ਜਿਹੜੇ ਭੈਣ ਚੋਦ ਉੱਤੇ ਸੜ ਜਾਂਦੇ ਸਾਰੇ।
ਆਹ ਸਕਰੈਚ ਹਟ ਜੂ।
कौन सा?
ਆਹ ਇਹ ਆਹ ਤੇ ਆਹ।
हाँ ये हो तो जाएगा, देखो एक बार।
ਚੱਲ ਹੁਣੇ ਦੇ ਲੈ, ਲੱਗ ਜੂ ਪਤਾ ਹੁਣੇ।
ਠੀਕ ਆ ਭਾਜੀ।
ਨਹੀਂ, ਇਹਨੂੰ ਖੋਲ ਕੇ ਦੇਖਣਾ ਪੈਣਾ।
ਅੱਛਾ ਮੈਂ
ਮੈਂ ਓਏ ਲੈ ਲਾਨੇ ਫਿਰ ਮੇਰਾ ਭਰਾ, ਉਹ ਵੀ ਉਹ ਵੀ ਚੱਕ ਦੇ।
ये देखो ये है भैया।
ਅੱਛਾ, ਆਹ ਜਿਹੜਾ ਕਾਲਾ ਹੈ, ਇਹ ਵੀ ਕਰ ਦੋ।
हाँ जेड़ा मर्जी आइटम साफ है।
ਭੈਣ ਚ
ये देखो
ਕਰਦੇ ਹੁਣ ਮਾਮਾ ਪੂਰਾ ਹੀ।
जैसे भैया आप अंदर का पोर्शन करो तो स्प्रे कर।
ਪਾਣੀ ਵਾਂਗੂ ਲੈਂਦੇ ਸ਼ੀਸ਼ੇ ਆ ਦੇਖੋ। ਹਾਂ ਹਾਂ, ਹੁਣ ਬਹਿ ਜਾ ਬਹਿ ਜਾ ਹੋ ਗਿਆ। ਐਂਡ ਆਫ ਡੇ ਬਾਬਿਓ, ਬਾਈ ਨਾਲ ਹੀ ਗੱਲ ਹੋ ਗਈ। ਤਿੰਨ ਸੌ ਦੀ ਬੋਤਲ ਆ ਤੇ ਕਹਿੰਦਾ ਦੋ ਬੋਤਲਾਂ ਲੱਗਣੀਆਂ ਬਾਈ ਕਹਿੰਦਾ। ਮੈਂ ਕਿਹਾ ਤੂੰ ਆਪੇ ਕਰ ਦੇ ਯਾਰ। ਕਹਿੰਦਾ ਚੱਲ ਠੀਕ ਆ, ਛੇ ਸੌ ਰੁਪਈਆ ਦੇ ਦਿਓ, ਮੈਂ ਆਪੇ ਕਰ ਦਿੰਦਾ ਛੱਤ ਵੀ ਤੇ ਸਾਈਡਾਂ ਵਾਲੀ ਵੀ। ਮੈਂ ਕਿਹਾ ਮੈਂ ਕਿੱਥੇ ਬੋਤਲਾਂ ਰੱਖ ਕੇ ਇੱਥੇ ਬੁਰਸ਼ ਬੁਰਸ਼ ਲੈ ਕੇ ਕਿੱਥੇ ਫੇਰਦਾ ਫਿਰੂੰਗਾ ਹਨਾ, ਜੇ ਤੈਨੂੰ ਹਿਸਾਬ ਆ ਹੁਣ ਤੂੰ ਕਰ ਦੇ। ਸੋ ਉਹ ਬਾਈ ਲੱਗਾ ਕਰਨ ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਚੱਲ ਤੇਰੀ ਮਿਹਨਤ ਜਿੰਨੀ ਹੋਈ ਮੈਂ ਦੇ ਦੂੰਗਾ ਹਨਾ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਹਾਰਡ ਲੱਗਦਾ, ਕਿਉਂਕਿ ਪਤਾ ਵੀ ਨਹੀਂ ਹੈਗਾ ਗਾਂਹ ਜਾ ਕੇ ਕੀ ਹੋ ਜਾਣਾ ਹਨਾ। ਉਹ ਤਾਂ ਆਹ ਦੇਖੋ ਐਂ ਕਾਲਾ ਦਾ ਸਾਫ਼ ਕਰਤਾ ਉਹਨੇ, ਵਧੀਆ ਯਾਰ ਉਹ ਤਾਂ, that's good. ਤੇ ਆਪਣੇ ਸ਼ੀਸ਼ੇ ਵੀ ਐਨ ਹੁਣ ਨਿਕਲਦੇ ਆ। ਹੁਣ ਇਹ ਤੋਂ ਬਾਅਦ ਕਲੱਚ ਪਲੇਟਾਂ ਦਾ ਰਹਿ ਗਿਆ ਕੰਮ। ਇੰਜਣ ਦਾ ਥੋੜ੍ਹਾ ਬਹੁਤਾ ਸੀਗਾ ਉਹ ਵੀ ਕਰਾ ਲਿਆ, ਸ਼ੀਸ਼ੇ ਸਾਈਡਾਂ ਤੇ ਉਹ ਵੀ ਕਰਾ ਲਿਆ, ਮੋਟਰ ਵੀ ਕਰਾ ਲਈ, ਕਲੱਚ ਪਲੇਟਾਂ ਦਾ ਰਹਿ ਗਿਆ ਬਸ। ਨਾਲ ਮੁੰਡਾ ਭਰਾ ਸ਼ਾਮ ਚੁਰਾਸੀ ਟੱਕਰ ਗਿਆ, ਉਹਨੂੰ ਨਾਲ ਲੈ ਆਇਆ। ਮੈਂ ਕਿਹਾ ਚੱਲ ਚੱਲੀਏ। ਮੱਦੀਪੁਰ ਦਾ ਮੁੰਡਾ ਇਹ ਭਰਾ ਆਪਣਾ, ਮੇਰੇ ਪਿੰਡ ਦਾ ਹੀ ਆ ਮਤਲਬ। ਹੁਣ ਉਹ ਮੋਹਰਲੀ ਲਾਈਟ ਰਹਿੰਦੀ ਆ ਇੱਕ, ਉਹ ਮੈਂ ਕਿਹਾ ਕਰਾ ਦਈਏ। ਆਹ ਅੱਛਾ ਦੇਖ ਲਈਏ ਕਿਵੇਂ ਕੀਤਾ ਬਾਈ ਨੇ। ਹੈਂ, ਛੱਤ ਤਾਂ ਹੋ ਜਾਂਦੀ ਹੈ ਸਾਫ਼, ਇਧਰੋਂ ਹੋ ਗਈ ਆ, ਆਹ ਰਹਿ ਗਈ ਆ।
ये देखो भैया ये इतनी यहाँ तक रह ये रह गई है, ये हो।
ਹਾਂ, ਬਾਈ ਨੇ ਨਿਬੇੜ ਵੀ ਦਿੱਤਾ ਕੰਮ, ਕਹਿੰਦਾ ਹੋ ਗਈ ਆ। ਆ ਵੀ ਹੋ ਗਿਆ ਸਾਫ਼, ਆ ਹੋ ਗਿਆ।
ਕਰਤੀ ਆ।
ਮੋਰੇ ਇਹਨਾਂ ਤੇ ਮਾਰਿਆ ਆਹ
नहीं ये भैया आपके दाग पड़े हुए हैं यार, ये मैंने करे ही हुए ही नहीं। ये देखो
ਔਰ ਆ ਖੁੰਝੇ ਆ ਤੇ ਆਹ ਵਾਲੇ ਮਾੜੇ ਇਹਨਾਂ ਤੇ ਮਾਰ ਮੇਰਾ ਭਰਾ।
नहीं ये तो कर दिए, ये वाले भैया दाग।
ਪੈਸੇ ਇਧਰੋਂ ਚੱਲ ਜਾਂਦੇ ਆ, ਤੂੰ ਦੇਖ ਲੈਣਾ ਟਿੱਕ ਵੱਜ ਗਿਆ ਇੱਧਰ, ਤੈਨੂੰ ਵੀ ਮੈਸੇਜ ਆ ਜਾਣਾ, ਪਰ ਅਕਾਊਂਟ 'ਚ ਨਹੀਂ ਆਉਂਦੇ ਪੈਸੇ। ਹੁਣ ਆ ਗਏ, ਪਰ ਹੁਣ ਇਦਾਂ ਚੱਲ ਪਿਆ ਆ, ਕਿਤੇ ਭੁਲੇਖੇ 'ਚ ਨਾ ਰਿਓ।
ਨਹੀਂ ਤੈਨੂੰ ਉੱਪਰ ਸ਼ੋ ਹੋਏ, ਤੈਨੂੰ ਇਨਬਾਕਸ ਵਾਲਾ ਮੈਸੇਜ ਆਉਂਦਾ। ਬਸ ਸਹੀ, ਮੈਂ ਤਾਂ ਨਾਲ ਨਾਲ ਮੈਸੇਜ ਆਇਆ।
ਹਾਂ ਚਲੋ ਬਾਬਿਓ, ਡੈਂਟਿੰਗ।
ਪੇਂਟਿੰਗ ਦਾ, ਸ਼ੀਸ਼ਿਆਂ ਦਾ, ਆਪਣੇ ਸੈਂਟਰ ਲੋਕਿੰਗ ਦਾ ਔਰ ਛੱਤ ਦਾ।
ਕਰਿਆ
ਦੀਪੇ, ਕਿੱਦਾਂ ਫੀਲ ਹੋ ਰਿਹਾ? ਵਿਚਾਰਾ ਕੰਮ ਤੋਂ ਆਇਆ ਹੈ।
ਆ ਗੁੱਡੀ ਗੱਡੀ ਘੈਂਟ।
ਇਹ ਆਫਿਸ ਤੋਂ ਆਇਆ ਆਪਣੇ, ਇਹਨੂੰ ਮੈਂ ਇੱਦਾਂ ਲੈ ਆਇਆ ਕੰਮ ਤੋਂ। ਮੈਂ ਚੱਲ ਚਲੀ ਮਾੜਾ ਅੱਧੇ ਕੁ ਘੰਟੇ ਦਾ ਕੰਮ ਆ, ਤੁਹਾਨੂੰ ਹੋ ਗਿਆ ਵਾਹਵਾ ਟਾਈਮ। ਹੁਣ ਇੰਜਣ ਦਾ ਸੀਗਾ ਥੋੜਾ ਜਿਹਾ, ਉਹ ਵੀ ਕਰਾ ਲਿਆ। ਹੁਣ ਇਹਦਾ ਉਹ ਕਰਾਉਣਾ ਆਪਣੇ, ਰੱਬ ਤੁਹਾਡਾ ਭਲਾ ਕਰੇ। ਆਹ ਕੀ ਸੀਗਾ ਕਿਹੜਾ, ਕਲੱਚ ਪਲੇਟਾਂ?
ਹਾਂ।
ਕਲੱਚ ਪਲੇਟਾਂ ਦਾ ਰਹਿ ਗਿਆ ਕੰਮ, ਹੁਣ ਉਹ ਕਰਨਾ ਹੈ। ਲੋ ਅੱਬੇ ਭੁੱਖ ਲੱਗ ਗਈ। ਮੈਨੂੰ ਲੱਗਦਾ ਗੱਡੀ ਦਾ ਇਹ ਸ਼ਾਮ ਪਵਾਉਣਗੇ ਇੱਥੇ ਸਾਹਮਣੇ ਵੀ। ਇੰਨਾ ਸੌਖਾ ਸਾਹਮਣੇ ਭੀਮ ਆ। ਮੈਂ ਰੋਟੀ ਖਾ ਕੇ ਨਹੀਂ ਆਇਆ, ਮੈਂ ਕਿਹਾ ਚੱਲ ਡੋਸਾ ਖਾਂਦੇ ਹਾਂ। ਸਾਹਮਣੇ ਭੀਮ ਵਾਲੇ ਆ, ਉੱਥੇ ਬੈਠਾ ਹੁਣ ਇਸ ਟਾਈਮ। ਨਾਲ ਪੀਵਾਂਗੇ ਕੌਫੀ ਤੇ ਨਾਲ ਖਾਵਾਂਗੇ ਡੋਸਾ, ਨਾਲ ਆਪਣਾ ਭਰਾ ਆਪਣੇ ਪਿੰਡ। ਜਦੋਂ ਗੱਡੀ ਨੂੰ ਉਰੇ ਟਾਈਮ ਲੱਗਣਾ ਸੀ, ਮਸ਼ੀਨ ਲੈਣੀ ਸੀ ਤੇ ਇੱਕ ਵਾਰ ਘੜੀ ਦੇ ਉਹ 'ਚ ਚਾਬੀ ਦੇ ਵਿੱਚ ਉਹ ਪਾਉਣਾ ਆ ਸੈੱਲ, ਸੈਂਟਰ ਲੋਕ ਤੋਂ ਚਾਬੀ ਦੇ ਵਿੱਚ। ਆ ਬਾਈ ਹੁਣਾਂ ਦਾ ਪਿਆ ਸਮਾਨ। ਆਹ ਲਈ ਹੈ ਮਸ਼ੀਨ ਆਪਾਂ ਬੇਗਾ ਦੀ। ਇਹਦੀ ਗਾਰੰਟੀ ਆ, ਵਾਰੰਟੀ ਆ ਸਾਲ ਦੀ। ਜਿਹੜੀਆਂ ਦੂਜੀਆਂ ਪੰਜ ਪੰਜ ਸੌ ਵਾਲੀਆਂ, ਉਹਨਾਂ ਦੀ ਵਾਰੰਟੀ ਨਹੀਂ। ਮੈਂ ਕਿਹਾ ਚੱਲ ਇੱਕ ਵਾਰੀ ਵਧੀਆ ਦੇ ਨਾਲ ਕੈਂਚੀ ਲੈ ਲੈਂਦੇ ਹਾਂ, ਕਿਉਂਕਿ ਜਦੋਂ ਉਸ ਤਰ੍ਹਾਂ ਨਾ ਮੈਂ ਆਪਣਾ ਲੈ ਕੇ ਜਾਂਦਾ, ਉਹ ਖਰਾਬ ਹੋ ਗਿਆ। ਮੈਂ ਕਿਸੇ ਦਾ ਦੂ ਯੂਜ਼ ਕਰਾਂ, ਅਲਰਜੀ ਹੋ ਜਾਂਦੀ ਮੇਰੇ। ਤਾਂ ਹੁਣ ਉਸ ਤਰ੍ਹਾਂ ਵੀ ਇੱਥੋਂ ਨਵਾਂ ਦੁਬਾਰਾ ਲੈ ਲੈਣਾ, ਫਿਰ ਉਹੀ ਸਲੂਨ ਵਾਲੇ ਨੂੰ ਜਾ ਕੇ ਦਿਆ ਕਰਨਾ, ਕਹਿਣਾ ਇਹ ਲਾ। ਉਹ ਦੇ ਕੈਂਚੀ ਵੀ ਆਪਣੀ ਲੈ ਕੇ ਜਾਣੀ ਆ। ਨਹੀਂ ਤਾਂ ਮੈਨੂੰ ਜਾ ਕੇ ਪਹਿਲਾਂ ਕਈ ਵੇਲੇ ਜੇ ਭੁੱਲ ਜਾਵਾਂ ਨਾ, ਡੈਟੋਲ ਨਾਲ ਧੋਣੇ ਪੈਂਦੇ ਆ ਪਹਿਲਾਂ ਉਹਨਾਂ ਕੋਲ ਸਪਰੇਅ ਕਰਕੇ। ਹਰੇਕ ਦਾ ਆਪਣਾ ਆਪਣਾ ਹਿਸਾਬ ਹੁੰਦਾ ਬੋਡੀ ਦਾ। ਹਾਂ, ਇਹਦਾ weight ਬਹੁਤ ਘੱਟ ਆ, ਜਮੇ ਹਲਕੀ ਜਿਹੀ ਆ ਨਾ।
ਬਹੁਤ ਲਾਈਟ ਵੇਟ।
ਚਲੋ, ਸਾਲ ਦੀ ਵਾਰੰਟੀ ਇਹਦੀ ਬਾਬੇ। ਵੈਸੇ ਤੇ ਆਹ ਲਿਆ ਸਕਰਬ ਮੈਨ ਇੱਕ ਆਹ ਵੀ। ਲਓ ਬਾਬੇ, ਲੈ ਲੈ ਸਮਾਨ। ਇੱਥੋਂ ਹੁਣ ਆਟੋ ਕਰਕੇ ਸਿੱਧਾ ਜਾਣਾ ਭੀਮ ਵਾਲਿਆਂ ਨੂੰ। ਤੁਸੀਂ ਵੀ ਕਿਸੇ ਨੇ ਲੈਣਾ, ਮਸ਼ੀਨ ਮਸ਼ੂਨ ਲੈਣੀ ਆ ਜਾਂ ਸਲੂਨ ਦਾ ਕੋਈ ਕੰਮ ਸਮਾਨ ਲੈਣਾ, ਘੰਟਾ ਘਰ ਦੇ ਅੰਦਰ ਵੜ ਕੇ ਸ਼ੌਪ ਆ, ਤੁਸੀਂ ਲੈ ਸਕਦੇ ਆ ਹੁਸ਼ਿਆਰਪੁਰ ਦੇ ਵਿੱਚ। ਚਲੋ ਆਇਓ, ਹੁਣ ਤੁਹਾਨੂੰ ਬਾਜ਼ਾਰ ਬਾਜ਼ਾਰ ਦੀ ਘੰਟਾ ਘਰ ਰੌਣਕ ਦਿਖਾਉਂਦੇ ਆ। ਬਣੇ ਦਾ ਬਲੌਗ ਨਾਲ ਜਾਣੀ ਬਹੁਤ ਟਾਈਮ ਹੋ ਗਿਆ ਨਾ ਘੰਟਾ ਘਰ ਆਇਆ ਨੂੰ। ਆਜੋ, ਤੁਹਾਨੂੰ ਦਿਖਾਉਣਾ ਘੰਟਾ ਘਰ। ਲੋ ਬਾਬੇ, ਹੁਣ ਆਏ ਸੀ, ਖੋਲਿਆ ਇਹਨਾਂ ਨੇ ਸਾਰਾ ਜੁਗਾੜਮੈਂਟ ਆ ਦੇਖੋ, ਪੱਧਰ ਕੀਤਾ ਪਿਆ ਆ। ਪਰ ਮੈਂ ਇੱਕ ਗੱਲ ਦੇਖੀ ਆ, ਮੈਂ ਹੁਣ ਵੀ ਕੰਮ ਕਰਾ ਕੇ ਆਇਆ, ਮਸ਼ੀਨ ਦਾ ਸੈੱਲ ਪਵਾ ਕੇ ਆਇਆ, ਮੈਂ ਅੱਗੇ ਵੀ ਦੇਖਿਆ ਐਕਸਪੀਰੀਅੰਸ ਲਾਈਫ ਦਾ। ਸ਼ ਮੇਰੀ ਸ਼ਕਲ ਦੇਖ ਕੇ ਨਾ ਪੰਜ ਸੌ ਰੁਪਈਆ ਦੀ ਕੋਈ ਚੀਜ਼ ਆ, ਉਹ ਸਾਲੀ ਹਜ਼ਾਰ ਦੀ ਹੋ ਜਾਂਦੀ ਆ। ਮੈਂ ਦੇਖੀ ਇਹ ਚੀਜ਼। ਉਹ ਡੈਂਟਿੰਗ ਪੇਂਟਿੰਗ ਵਾਲੇ ਕੋਲ ਗਏ ਆ, ਉਹਨੇ ਸ਼ਕਲ ਦੇਖ ਕੇ ਕਹਿ ਤਾ ਸੱਤ ਸੌ ਦੇ ਦਿਓ ਜੀ। ਹੋਰ ਕੋਈ ਹੁੰਦਾ ਉਹੀ ਕੰਮ ਹੋਰ ਕੋਈ ਬੰਦਾ ਕਰਾ ਕੇ ਗਿਆ, ਉਹ ਤੋਂ ਦੋ ਤਿੰਨ ਸੌ ਰੁਪਈਆ ਲਿਆ। ਪਤਾ ਨਹੀਂ ਕੀ ਚੱਕਰ, ਖਰੇ ਸਾਡੇ ਮੱਥੇ ਤੇ ਫੁੱਦੂ ਲਿਖਿਆ ਹੈ ਕਿ ਹਾਂ ਵੀ ਇਹਨਾਂ ਨੇ ਦੇ ਦੇਣੇ ਆ। ਇਹ ਚੀਜ਼ ਹੈਗੀ ਆ ਫਰਕ, ਇਹ ਦੇਖ ਲੈਂਦੇ ਆ ਸ਼ਕਲ ਦੇਖ ਕੇ ਬੰਦੇ ਨੂੰ, ਮੰਨੋ ਚਾਹੇ ਨਾ ਮੰਨੋ, ਮੇਰੇ ਨਾਲ ਹੁੰਦੀ ਆ ਇਹ ਪਰਸਨਲ।
ਟੋਟਲ ਖਰਚਾ ਕਰਕੇ ਸਾਰਾ ਪੈ ਗਿਆ ਉਨੱਤੀ ਹਜ਼ਾਰ, ਉਨੱਤੀ ਹਜ਼ਾਰ ਨੌ ਸੌ, ਵਿੱਚੇ ਸਮਾਨ ਵਾਲਿਆਂ ਦੇ ਦੇ ਕੇ ਤੇ ਵਿੱਚੇ ਦੁਕਾਨ ਵਾਲਿਆਂ ਦੇ ਦੇ ਕੇ, ਤੇ ਵਿੱਚੇ ਸਵੇਰੇ ਜਿਹੜਾ ਹੋਰ ਵੀ ਕੰਮ ਕਰਾਇਆ, ਵਿੱਚੇ ਟਾਕੀ ਦਰਵਾਜ਼ੇ ਦਾ ਜੋ ਕਰਾਇਆ, ਮਸ਼ੀਨ ਨਵੀਂ ਪਾਈ ਆ, ਉਨੱਤੀ ਹਜ਼ਾਰ ਨੌ ਸੌ ਰੁਪਈਆ ਲੱਗ ਗਿਆ ਟੋਟਲ। ਸੋ ਤਾਂ ਮੈਂ ਕਹਿੰਦਾ ਕਿ ਗੱਡੀ ਦੇ ਉੱਪਰ ਵੀ ਪੈਸੇ ਬਹੁਤ ਲੱਗਦੇ ਆ, ਇਕੱਲੀ ਚਲਾਉਣੀ ਨਹੀਂ ਗੱਡੀ ਹੁਣ। ਚਲੋ ਹੁਣ ਕਢਾਉਂਦੇ ਆ ਗੱਡੀ ਇਹ ਬਾਹਰ ਤੇ ਚਲੀਏ। ਸ਼ੁਕਰ ਆ ਭਰਾਵੋ, ਹੁਣ ਨਿਬੜਿਆ, ਟਾਈਮ ਹੋ ਗਿਆ, ਕਿੰਨਾ ਹੋ ਗਿਆ ਆਪਣੇ ਦੀਪੇ ਨੇ?
ਓਏ ਸੱਤ ਅੱਠ ਵਜੇ ਹੀ ਗਏ ਅੱਜ।
ਅੱਠ ਵੱਜ ਗਏ, ਸੱਤ ਵੱਜ ਗਏ ਆ।
ਸੱਤ ਵੱਜ ਕੇ ਇੱਕ ਮਿੰਟ।
ਤੇ ਚਲੀਏ ਹੁਣ ਪਿੰਡ ਨੂੰ। ਐਨ ਓਕੇ ਰਿਪੋਰਟ ਕਰਾਤੀ ਆ ਗੱਡੀ ਦੀ। ਤੇ ਹੁਣ ਰਾਜ ਭੁੱਖ ਬਹੁਤ ਲੱਗੀ ਆ, ਕੁਛ ਖਾਂਦੇ ਆ ਮੈਕੜੀ ਮੁਕੜੀ ਦੇਖ ਕੇ। ਤੇ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਆਪਣੀ ਸਿਟੀ ਦਾ। ਦੇਖੋ ਹਨੇਰਾ ਹੋ ਗਿਆ, ਸਵੇਰ ਦੇ ਆਏ ਹੋਏ। ਹੋ ਗਿਆ ਆਪਣਾ ਡਨ ਮੈਕੜੇ ਆ ਬਣਿਆ ਇੱਥੇ ਆਪਣੇ ਸਲੀਕ ਵਾਲੇ ਨਹੀਂ ਤੇ ਕੱਪੜੇ ਵਾਲੇ ਨਸਲ ਵਾਲਾ ਟੱਪ ਕੇ ਉੱਥੇ ਬਣਿਆ, ਬਹੁਤ ਚੱਲਦਾ ਹੈ। ਪਿੱਛੇ ਜੇ ਵੀ ਮੈਂ ਜਾ ਕੇ ਇੱਥੇ ਖਾ ਕੇ ਗਿਆ, ਮੈਂ ਤੇ ਮਾਮਾ ਆਏ ਸੀ ਉਦਣ, ਤੇ ਅੱਜ ਮੈਂ ਤੇ ਗੱਡੀ ਦਾ ਕੰਮ ਕਰਾਇਆ, ਭੁੱਖ ਬਹੁਤ ਲੱਗੀ ਹੋਈ, ਮਜ਼ਾ ਆ ਗਿਆ। ਠੀਕ ਆ ਮੈਂ ਹੁਣ ਬਸ ਮਜ਼ੇ ਆਈ ਜਾਂਦੇ, ਮਜ਼ੇ ਚ ਆਈ ਜਾਂਦੇ। ਉੱਥੇ ਸ਼ੀਸ਼ਾ ਰੱਖਿਆ ਆ, ਮੋਰ ਨੂੰ ਲੱਗਦਾ ਕਿ ਖਰੇ ਮੇਰੇ ਵਰਗਾ ਹੋਰ ਆ ਕੋਈ ਵਿੱਚ, ਸ਼ੀਸ਼ੇ ਦੇ ਆਲੇ ਦੁਆਲੇ ਘੁੰਮੀ ਜਾਂਦਾ ਕਦੋਂ ਦਾ ਹੀ। ਦੇਖੀ ਆ ਇਹ, ਹਾਂ ਹਾਂ ਆਹ ਉਹਦੇ ਮੂਹਰੇ ਖੜ ਗਿਆ, ਆਹ ਉਹਦੇ ਆਹ ਉਹਦੇ ਚੁੰਝ ਮਾਰਦਾ। ਉਹ ਦੁਕਾਨ ਦੇ ਕਹਿੰਦੇ ਆਪੇ ਕੱਢ ਕੇ ਦੇ ਦਿੰਦੇ ਆ, ਆਪੇ ਵਿੱਚੋਂ ਕੱਢ ਕੇ ਉਹ ਪਾ ਦਿੰਦੇ ਆ ਕੁਛ।
वो देखा है सर कई बार।
ਹੈਂ, ਕਿੰਨੇ ਪੈਸੇ ਲੈਣਾ? ਕਿੰਨੇ ਪੈਸੇ ਲੈਣਾ?
साठ रुपये।
ਪੇਟੀਐਮ ਹੈਗਾ? ਚੱਲ ਕਰਦੇ ਆ,
यही खर्चा है भाई।
ਲਵਾ ਕੇ ਦੇਖੀ ਸ਼ੁਗਲ। ਉਹ ਬਾਹਰ ਬਹਿਣਾ ਕਿੱਥੇ? ਬਾਹਰ ਬਹਿਣਾ। ਅੰਮ੍ਰਿਤਸਰ ਕੇ ਦਿਖਾ ਪਹਿਲਾਂ, ਪਿਕਚਰ ਤਾਂ ਨਹੀਂ ਵਿੱਚ ਕੁਛ। ਹੂੰ ਚੱਲ ਮੈਂ ਆਪਣੀ ਘਰ ਵਾਲੀ ਕੋ ਭੇਜਣਾ ਇਹ ਵੀਡੀਓ।
अच्छा, कोई बात नहीं।
ਕਹਿੰਦੇ ਵਿੱਚ ਪਾ ਦਿੰਦੇ ਹੁੰਦੇ ਕੁਛ ਇਹ। ਧਿਆਨ ਰੱਖੀ ਭਾਈ ਮਾੜਾ ਜਿਹਾ ਵਿਹਲਾ ਦਾ ਪਾਵੇ ਨਾ ਕੁਛ।
ਉਹਨੇ ਕੀ ਪਾਉਣਾ?
ਨਹੀਂ, ਮੈਂ ਦੇਖੀਆਂ ਵੀਡੀਓ।
ਥੋੜਾ ਚਾਨਣ ਛੱਡੋ ਵਧੀਆ।
ਆ ਤੂੰ ਪਹਿਲੇ ਚਾਨਣ ਚ ਬਹਿਣਾ ਸੀ।
वीडियो बन रहा है ना।
ਹੂੰ ਤੇਰਾ ਨਹੀਂ ਆ ਰਿਹਾ, ਦੇਖ ਲੈ, ਮੇਰਾ ਹੀ ਆਏਗਾ। ਭੈਣ ਚ ਪੜ੍ਹਦੇ ਨਾ ਪੜ੍ਹਦੇ।
काफी देर के बाद दिखाया भाजी कान को, कितना देर हो गया?
ਹਾਂ, ਕੰਨ ਮੈਂ ਕਦੀ ਸਾਫ਼ ਹੀ ਨਹੀਂ ਕੀਤਾ, ਆਪੇ ਬੜਸ ਨਹਾ ਕੇ ਮਾਰ ਲਈਦਾ ਹੈ।
इसको धुलाई कराया यार प्रधान, पूरा निकल जाए सारा, साफ हो जाएगा।
ਆਹਾਂ, ਜ਼ਿਆਦਾ ਹੀ ਆ ਜਗਾੜਮੈਂਟ।
हम्म हम्म
ਓਕੇ, that's cool.
हाँ, धुलाई कराओ एक बार, निकाल दें दवा पा के अच्छी तरह। कर दूँ?
ਧੁਲਾਈ ਪਾ ਕੇ ਕਿੱਦਾਂ ਹੁਣ
नहीं नहीं, वही पूरा धो धा के निकाल देते हैं सारा, कट्टा मिट्टी साफ हो जाता है।
ਲੜੂ ਦਾ ਨਾ?
नहीं नहीं,
ਬਸ ਉਹਦਾ ਜਿਹੜਾ ਸਾਫ਼ ਕਰਨਾ ਉਹ ਇਤਨਾ ਹੀ ਥਾ ਨਾ ਸਾਫ਼, ਬਸ ਐਸੇ।
ये नहीं होता सर, दवा होती है, मेन चीज दवा होती है ना, दवा डाल के साफ होती है पूरी।
ਦਵਾ ਤੇਰੀ ਲੜੇ ਨਾ,
अरे महाराज, दवा लड़ने वाली थोड़ी रखते हैं, इधर देखो।
ਦਵਾ ਨਾ ਇਹ ਨਾ ਹੋਵੇ ਨਾ ਸੁਣਨੋਂ ਹੀ ਹਟ ਜਾਵੇ।
नहीं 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 महाराज, ऐसी बात नहीं होती यार।
ਉਹਦਾ ਸੱਠ ਰੁਪਏ ਕੰਨ ਸਾਫ਼ ਕਰਨ ਦੇ, ਤੇ ਜੇ ਦਵਾ ਪਾਉਂਦੇ ਆ ਫਿਰ ਕਿਤਨੇ ਆ?
दवा पानी का साढ़े तीन सौ रुपये एक कान का।
ਇਹ ਕੰਨ ਕਾ ਨਾ
ਡਾਕਟਰਾਂ ਨਾਲੋਂ ਵੀ ਜ਼ਿਆਦਾ
ਕਿੱਦਾਂ?
ਹੁੰਦਾ। ਮੈਂ ਕਿਹਾ ਡਾਕਟਰਾਂ ਨਾਲੋਂ ਵੀ ਜ਼ਿਆਦਾ ਵਾ।
ਆਹੋ,
अरे डॉक्टर तो पाँच सौ रुपये चेक करने का लेता है भाई,
ਦੋ ਸੌ ਰੁਪਇਆ ਲੱਗਦਾ।
एक पर्ची काट के बात करने का लेता है।
ਇਹਨਾਂ ਨੂੰ ਪਤਾ ਦੇ ਲਾ। ਤੂੰ ਕੋਈ ਕੋਰਸ ਕੀਤਾ ਕਿ ਉਦਾਂ ਹੀ
खानदानी कोर्स होता है भाई ये।
ਖਾਨਦਾਨੀ ਕੋਰਸ? ਇਹ ਕਿਹੜਾ ਗੌ- ਅੱਛਾ, ਜੱਦੀ ਪੁਸ਼ਤੀ ਕੰਮ ਆ।
जल्दी पुष्टि काम है ना हमारा। डॉक्टर ने हम ही को देख के काम किया है।
ਹਾਂ ਹਾਂ
डॉक्टर कहाँ आता था डॉक्टर को।
ਅੱਛਾ, ਪਹਿਲਾਂ ਡਾਕਟਰ ਨੇ ਤੁਹਾਨੂੰ ਦੇਖ ਕੇ ਡਾਕਟਰ ਬਣਿਆ ਨਾ। ਓਕੇ, ਜੱਦੀ ਪੁਸ਼ਤੀ ਹੈ ਭਾਜੀ।
करा लो, जाओ, निकाल दे सारा।
ਦਵਾਈ ਨਾਲ ਕੀ ਹੋਣਾ ਫੇਰ? ਪਹਿਲਾਂ ਮੈਨੂੰ ਦੱਸ ਨਾ ਦਵਾਈ ਕਿਹਦੀ, ਮੈਂ ਇਹਦਾ ਸਰਚ ਕਰਾਂ, ਮੈਂ ਇੱਦਾਂ ਥੋੜੀ ਕੰਨ ਚ ਪਵਾ ਲੂੰਗਾ।
अरे कट्टा में दवा देसी तेल होता है भाई हमारा, निबोले का रस होता है,
ਕਿਹੜਾ ਦਿਖਾ ਲਾ, ਦਿਖਾ ਲਾ ਨਾ ਕਿਹੜਾ ਤੇਲ ਤੇਰਾ ਦੇਸੀ।
ये सब होता
ਇਹ ਤਾਂ ਖਾਲੀ ਆ।
है। खाली नहीं है, बहुत है उसमें।
ਨਹੀਂ, ਇਹ ਫਿਰ ਕੰਨ ਚ ਪਾ ਕੇ ਕੀ ਕਰਨਾ?
कान में डाल के साफ करते हैं इसमें।
ਗਾਂਧੀ ਦਾ ਫੋਨ ਆ ਗਿਆ।
ਸਾਫ਼ ਕਰਦੇ ਆ।
ਗਾਂਧੀ ਦਾ, ਗਾਂਧੀ ਦਾ ਫੋਨ।
ਕਮੈਂਟ ਕਰਕੇ ਦੱਸੋ ਕਰਾ ਲਈਏ ਕਿ ਰਹਿਣ ਦਈਏ।
ਉਹ ਚੱਕਦਾ ਹੀ ਨਹੀਂ।
ਉਹਦਾ ਕੰਨ ਹੋ ਗਿਆ ਸਾਫ਼?
वो तो बाहर बाहर का हो गया भाई।
ਉਹ ਗਾਂਧੀ ਦਾ ਫੋਨ ਆਇਆ।
ਦੱਸ ਦੇ ਯਾਰ, ਉਹੀ ਗੱਲ ਨਾ ਹੋਵੇ इसमें क्या क्या डाला होता है।
कर दूं क्या? अरे देसी तेल होता है भाई, ये देख यार, दवा भी हाँ से पूरा भर के देखो डालेंगे भी, ये देखो पूरा साफ हो जाएगा अभी।
ਦਵਾਈ ਤਾਂ ਵਿੱਚ ਹੈ ਹੀ ਨਹੀਂ। ਅੱਛਾ, ਚਲੋ ਪੰਜ ਸੌ ਲੈ ਲਈ ਕਰਦੇ।
टेढ़ा करो, मुंह खोलो, थोड़ा रुई पा के नहाया करो ना।
ਹਾਂ,
ਮੈਨੂੰ ਆਪ ਉਹਦਾ ਆਇਆ, ਮੈਂ ਤਾਂ ਹੀ ਨਹੀਂ ਚੱਕਿਆ। ਇੱਕ ਮਾੜਾ ਵਿਹਲਾ ਹੁੰਦਾ ਜਾਂਦੇ ਆ।
ਬਾਟੀ ਕਰਾਉਣਾ ਉਸਤਾਦ? ਕਰਾਉਣੇ ਦਾ ਸਾਫ਼?
थोड़ा और आगे कर लो भाजी कुर्सी को, प्रधान जी, थोड़ा कुर्सी और आगे कर लो, इधर हो जाओ।
ਹੈਂ?
ਥੋੜਾ ਕੰਨ ਸਾਫ਼ ਕਰਨ ਦੇ।
ਹੈਂ?
ਕਿੰਨੇ? ਪੰਜ ਸੌ ਥੋੜਾ ਦਿੰਦੇ ਆ।
ਛੇ ਸੌ ਕਹਿੰਦਾ ਸੀ।
ਐਵੇਂ ਛੇ ਸੌ ਰੁਪਈਆ?
ਹਾਂ, ਮੈਂ ਕਿਹਾ ਪੰਜ ਸੌ ਲੈ ਲੈ।
मुँह खोलो, मुँह खोलो, मुँह खोलो, मुँह खोलो, मुँह खोलो, मुँह।
ਉਹ ਕਾਹਦਾ ਛੇ ਸੌ ਰੁਪਈਆ? ਕਾਹਦਾ?
हाँ जी अंकल जी।
ਕੰਨ ਸਾਫ਼ ਕਰਨ ਦੇ ਕਾਹਦੇ ਪੈਸੇ
अरे मैं कहता हूँ दवा डाल के धुलवा लो।
ਨੇ? ਕਿੰਨੇ ਪੈਸੇ?
बोला तो इसको पाँच सौ रुपये में
ਕਿੰਨੇ?
ਛੇ ਸੌ ਕਹਿੰਦਾ।
थोड़ा करेंगे भाई।
ਉਹ ਤੇਰਾ ਦਿਮਾਗ ਸਹੀ ਹੈ? ਅੱਸੀ ਰੁਪਈਏ ਦਾ ਭੈਣ ਤੋਂ ਮੈਂ ਕਰਾਇਆ ਅੱਸੀ ਰੁਪਈਏ ਚ।
अरे हाइड्रोजन नहीं डालते वो जी हम।
ਉਹ ਸਾਰਾ ਕੁਛ ਮੈਂ ਦੱਸ ਕੰਨ ਭੈਣ ਚੋ ਸਾਡੀ ਮਾਂ ਚ ਵਾਲ ਇੱਥੇ ਚਿੱਟੇ ਹੋ ਗਏ, ਤੂੰ ਤਾਂ ਨਵਾਂ ਦੇਖਿਆ।
हाइड्रोजन नहीं खाते भाई, हाइड्रोजन नाल नहीं करते।
ਆਨਲਾਈਨ ਨੇ ਸੌ ਜਾਂ ਮਸੀ ਦੋ ਢਾਈ।
ਹਾਂਜੀ ਭਾਈ, ਕਿੱਦਾਂ ਹੋ ਗਈ ਰੈਡੀ?
ਹਾਂਜੀ ਹਾਂਜੀ, ਦੋ ਢਾਈ ਸੌ ਰੁਪਈਏ।
ਇੱਕ ਨਾ ਮੇਰਾ ਭਰਾ ਇੱਕ ਕੰਮ ਕਰਨਾ ਯਾਰ, ਇਹਦੀ ਨਾ ਡਿੱਗੀ ਖੋਲੂਗਾ ਨਾ ਉਹ ਚੱਕੂਗਾ, ਇੰਨਾ ਕੁ ਨਾ ਉਹ ਛੇਕਾ ਜਿਹਾ ਹੋ ਗਿਆ ਜਾਂ ਤਾਂ ਉੱਤੇ ਕੋ ਕੰਚ ਲਾ ਦੇ
कोई बात नहीं सर, आपकी मर्जी, करानी करा लो आप। हाँ जी
ਹੈਂ, ਉਹ
ਮਾੜਾ ਜਿਹਾ, ਲਾ
करना है।
ਕਹਿੰਦਾ ਢਾਈ ਸੌ ਆ,
ਕੇ ਲੋਹੇ ਦਾ ਕੋ।
अरे वो सब लोकल दवाई की बात कर रहे हैं सर, वो
ਦੋ ਸੌ
ਤੁਸੀਂ ਲੈ ਜਾਈਓ ਫਿਰ ਜਦੋਂ ਲੈਣੇ
वाला हाइड्रोजन तो मेडिकल से भी आ जाता है दस बीस का।
ਤੇ ਮੈਂ ਆ ਜਾਂਦਾ ਘੰਟੇ ਦੇ ਆ ਜਾਵਾਂ।
ਕਰਦੇ ਕਰਦੇ।
ਘੰਟੇ ਕੁ ਤਾਈਂ ਆ ਜਾਈਓ।
वो वाला काम नहीं करते ना
ਤੁਸੀਂ ਉਹ ਲਾ ਦਿਓ, ਪਤਾ ਕੀ ਆ, ਉਹ ਗਲ ਗਿਆ ਸੀ, ਉਹ ਛੇਕਾ ਜਿਹਾ ਹੋ ਗਿਆ, ਇੰਨਾ ਕੀ ਆ।
ਮੈਂ ਲਾਉਂਦਾ, ਮੈਂ
बोलने को तो बंदे बोलेंगे दस भी लेते हैं, तो हम उसकी बात थोड़ी मानेंगे।
ਮੈਂ ਲਾਉਂਦਾ।
ਠੀਕ, ਮੈਂ ਆ ਗਿਆ ਫਿਰ ਤੁਹਾਡੇ ਕੋਲ।
ਕੰਨ ਬੁੜਾ ਹੀ ਹੈਗਾ, ਗੰਜੀ ਗੰਜਾ ਹੀ ਆ, ਬੁੜਾ ਹੀ ਆ।
ਇਹ ਕਹਿੰਦੇ ਸਾਡਾ ਖਾਨਦਾਨੀ ਕੰਮ ਆ, ਡਾਕਟਰ ਸਾਤੋਂ ਦੇਖ ਕੇ ਲੱਗੇ ਕੰਨ ਸਾਹਿਬ ਕੰਨ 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 ਕੰਨ।
ਉਹ ਨਹੀਂ ਯਾਰ, ਬੁੜੇ ਜੇ ਕੋ ਦੱਸ ਮੇਰੀ ਗੱਲ, ਸਵੇਰੇ ਕਿੰਨੇ ਲਏ ਸੱਚੀ ਦੱਸੀ?
अरे वो तो मैंने नॉर्मल किया महाराज जी, आपके बंदे का भी पचास पचास रुपए में किया आपके बंदे का।
ਕਿੰਨੇ ਲਏ? ਬਸ ਵੇ ਤੈਨੂੰ ਦੱਸਿਆ ਯਾਰ, ਡੇਢ ਸੌ ਸੌ ਰੁਪਈਆ ਲਿਆ,
वही तो मैं भी इनको भी बोला साठ रुपए नॉर्मल सफाई का होता है भाजी, इधर हो जाओ।
ਸੌ ਸੌ ਰੁਪਈਆ ਲੈਂਦੇ ਆ ਦੋ ਸੌ।
ਇੱਧਰ ਆ ਜਾ।
ਤੂੰ ਮੈਨੂੰ ਪੁੱਛਦਾ
अरे नॉर्मल का होता है नॉर्मल।
ਕੋਈ ਨਹੀਂ, ਮੈਂ ਕਿਹੜਾ ਦਿੱਤੇ ਹਜੇ।
ਲੈਂਦਾ ਕੰਨ ਸਾਫ਼ ਕਰਾਉਣ ਤੋਂ।
अरे नॉर्मल सफाई का भाजी पचास साठ रुपए की लेते हैं।
ਉਹ ਯਾਰ ਇੱਥੇ ਸਾਡੇ ਕੋਲ ਰੋਜ਼ ਆਉਂਦੇ ਆ, ਇਹ ਨਵਾਂ ਨਹੀਂ ਆ ਮੰਡੀ।
ਹੂੰ, ਆਹੋ ਆਹੋ।
ਕਹਿੰਦਾ ਪੰਜ ਸੌ ਰੁਪਇਆ ਕੰਨ ਸਾਫ਼ ਕਰਾਉਣ ਦੇ।
ਬਸ ਮੈਂ ਕੱਲ ਤੁਹਾਡੇ ਨਾਲ ਕਰਦੇ ਆ ਨਾ ਗੱਲ, ਮੇਰੀ ਪਤਾ ਨੀ ਸ਼ਕਲ ਤੇ ਫੁੱਦੂ ਲਿਖਿਆ ਆਇਆ ਦੇਖ ਕੇ ਕੋਈ।
अरे तो अच्छा पाँच सौ रुपये तो डॉक्टर चेक करने का ले लेता है।
ਉਹ ਬਾਈ ਕਹਿੰਦਾ ਅੱਸੀ ਰੁਪਈਏ ਲੈਂਦੇ ਆ, ਤੇ ਮੈਨੂੰ ਦੇ ਲਾ ਛੇ ਸੌ ਰੁਪਈਏ ਕਹਿੰਦਾ।
ਭੈਣ ਚੋ ਡਾਕਟਰ ਤੋਂ ਨਹੀਂ ਕਰਾਉਂਦੇ,
डॉक्टर ही से करा
ਹੈਂ?
ਡਾਕਟਰ ਤੋਂ ਨਹੀਂ ਕਰਾਉਂਦੇ, ਡਾਕਟਰ ਤੋਂ।
लिया करो था।
ਆ ਉਹੀ ਮੈਂ ਕਹਿੰਦਾ, ਮੈਂ ਕਿਹਾ ਇਹਨਾਂ ਡਾਕਟਰ ਤੋਂ ਕਰਾ ਲੈਂਦਾ।
ਆਹੋ ਭੈਣ ਚੋ।
डॉक्टर को भी कराओगे वो भी वही काम करेगा भाजी।
ਬਸ ਹੋ ਗਏ, ਬਸ
दिखाओ।
ਬਸ, ਚਲੋ ਜੀ।
ਆਹ ਬਿੱਲ ਵੀ ਚਾਹੀਦਾ ਸੀ।